ਵੇ ਨਹੀਂ ਤੁਧਾ ਬਾਕੀ ਮੈਨੂੰ ਇਸ ਪੂਰਾ ਭਰੋਸਾ ਸੀ ਕਿ ਇਹ ਸਾਡੇ ਬਹੁਤ ਬਹੁਤ ਅੱਛੇ ਬਹੁਤ ਰਿਸਪੈਕਟੇਬਲ ਆ ਮੈਂ ਸੁਨਿਆ ਸੀ ਬਟ ਜੋ ਮੈਂ ਆ ਕੇ ਦੇਖਿਆ ਉਹ ਸਪੀਚਲੈਸ ਮੇਰੇ ਕੋ ਵਰਡ ਸਾਰੇ ਥੱਲੇ ਆ ਕਿ ਜਿੰਨੀ ਮੇਰੀ ਰਿਸਪੈਕਟ ਹੋਈ ਜੋ ਮੈਨੂੰ ਟਰੀਟ ਕੀਤਾ ਹਾਈ ਗਾਇਸ ਸੱਚੀ ਅਕਾਲ ਜੂ ਮੀਟ ਕਰਨਾ ਤੁਸੀਂ ਬਿਲਕੁਲ ਟਿਕ ਟਾਕ ਹੋ ਗਿਆ ਹੱਸਦੇ ਵਾਸਤੇ ਹੋ ਗਰੱਪ ਤੋਂ ਖੁਸ਼ ਰੱਖ ਕੇ ਚਾਹਤੀਆਂ ਖਲਾਅ ਚੱਕ ਕੇ ਅੱਛੀ ਚੀਜ਼ ਸੀ ਅੱਜ ਕੱਲ ਕਰਾਂਗੇ ਇੰਡੀਅਨ ਉਕਰ ਨੇ ਕੀਤੀ ਤਸਵੀਰ ਪਾਕਿਸਤਾਨ ਦੀ ਅਸਲੀਅਤ ਪਾਕਿਸਤਾਨ ਬਾਰੇ ਚ ਕੀ ਕਾਇ ਪਾਕਿਸਤਾਨ ਚ ਆ ਕੇ ਅਨਦਰ ਐਕਸਪੀਰੀਅੰਸ ਕੰਜ਼ਦਾ ਆਏ ਪਾਕਿਸਤਾਨੀਆਂ ਦੇ ਨਾਲ ਮਿਲ ਕੇ ਇਹਨਾਂ ਨੂੰ ਕਿੰਜ ਦਾ ਲੱਗਿਆ ਬਹੁਤ ਜ਼ਿਆਦਾ ਸਰਪ੍ਰਾਈਜ਼ਿੰਗ ਕਿਸਮ ਦੀਆਂ ਗੱਲਾਂ ਇਹਨਾਂ ਨੇ ਪਾਕਿਸਤਾਨ ਬਾਰੇ ਚ ਕੀਤੀਆਂ ਨੇ ਪਾਕਿਸਤਾਨ ਚ ਪਾਕਿਸਤਾਨ ਚ ਪਹੁੰਚੇ ਨੇ ਫਿਰ ਪਾਕਿਸਤਾਨ ਚ ਵਾਪਸ ਇੰਡੀਆ ਪਹੁੰਚਣੇ ਵਾਲੇ ਤੇ ਪਹਿਲੇ ਅਸੀਂ ਵੀਡੀਓ ਵੇਖਾਂਗੇ ਵੀਡੀਓ ਮੈਂ ਤੁਹਾਡੇ ਨਾਲ ਹੀ ਵੇਖਣੀ ਹੈ ਇਸ ਤੋਂ ਪਹਿਲਾਂ ਮੈਂ ਵੀਡੀਓ ਨਹੀਂ ਵੇਖੀ ਹੈ ਠੀਕ ਹੈ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ ਸਭ ਚੱਲਦੇ ਆਂ ਵੇਖਦੇ ਆਂ ਵੀਡੀਓ लेट्स ਗੋ ਓਕੇ ਮਾਈ ਇੰਡੀਆ ਟੂ ਪਾਕਿਸਤਾਨ ਟੂਰ ਓਕੇ ਕੀ ਦੇ ਆ ਕੋ ਪੁੱਟਦੇ ਪੰਜਾਬ ਤੋਂ ਲੈnde ਆ ਲ ਆਉਂਦੇ ਨੇ ਲੈnde ਪੰਜਾਬ ਵਾਲੇ ਦੁਖੜੇ ਵਡਾਉਂਦੇ ਨੇ ਪਲਕਾਂ ਵਿਚਾਲੇ i did زیادہ چھتے ہیں ہمیروز بیرد ہماریں بیرد ہتابیں بیرد ہم مكان بھی كذارات مالا <سؤال> ہے ہمے دروز بھی ہم Different کبھی بڑا ਉਹਦੇ ਪੀਏ ਬਗਾਇਆ ਮੈਨੂੰ ਅਜੇ ਕੋਈ ਨਹੀਂ ਖਾਇਆ ਅੱਛਾ ਇਹ ਟੀਮਾਂ ਪੜੀ ਜਾਂਦੀ ਹੈ ਅੱਛਾ ਉਹ ਜੋ ਬਾਗ ਲੱਗਾ ਹੈ ਅੱਛਾ ਮਰੂਦ ਮਰੂਦ ਕੋ ਲਿਆ ਗਿਆ ਅੱਛਾ ਮਨਪਸੰਦ ਵੀ ਇੱਕ ਆਪਣੇ ਅਮਰੂਦ ਸੀ ਆਪਣੇ ਖੇਤਾਂ ਦੇ ਅੱਛਾ ਹਾਂ ਵਿਸ਼ੇਲਗਮ ਕੀ ਦੇ ਨੇ ਬੜੇ ਮੌਕੇ ਹਾਂ ਹਾਂ ਆਪਣੇ ਬਾਗ ਤੇ ਉਹਨਾਂ ਨਵਾਂ ਲਾਇਆ ਹੁਣ ਅੱਛਾ ਹੂੰ ਆਪਿਆਂ ਨੂੰ ਵਰਤੀ ਦਾ ਡੱਬਾ ਸਪਰੇਅ ਤੇ ਮਾਸਕ ਵੀ ਬਣਾਉਣਾ ਦਿੱਤਾ ਤੇ ਇੱਕ ਜਿਹੜਾ ਆਪਣੇ ਪਿੰਡ ਵਾਲਿਆਂ ਨੇ ਦਿੱਤਾ ਹਾਂਜੀ ਅਸਲਾਮ ਅਲੈਕਮ ਸਤ ਸ੍ਰੀ ਅਕਾਲ ਪ੍ਰਣਾਮ ਦੋਸਤੋ ਮੈਂ ਨਾਸਰ ਖਸਣਾ ਹਾਂ ਔਰ ਤੁਸੀਂ ਦੇਖ ਰਹੇ ਹੋ ਪੰਜਾਬੀ ਚੈਨਲ ਇੱਕ ਪਿੰਡ ਪੰਜਾਬ ਦਾ ਕਲਚਰ ਨਾਲ ਜੁੜੀਆਂ ਹੋਈਆਂ ਸਟੋਰੀਆਂ ਤੁਹਾਡੇ ਸਾਹਮਣੇ ਲੈ ਕੇ ਆਈ ਦੀਆਂ ਆ ਜਿਹੜੇ ਚੜ੍ਹਦੇ ਪੰਜਾਬ ਤੋਂ ਮਹਿਮਾਨ ਆਂਦੇ ਆ ਉਹਨਾਂ ਦੀਆਂ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਸ਼ੇਅਰ ਕਰੀ ਦੀਆਂ ਤੇ ਅੱਜ ਸਾਡੇ ਚੜ੍ਹਦੇ ਪੰਜਾਬ ਤੋਂ ਇੱਕ ਐਸੇ ਮਹਿਮਾਨ ਆਏ ਜਿਨ੍ਹਾਂ ਨੇ ਇੱਕ ਰਿਕਾਰਡ ਕਾਇਮ ਕਰ ਦਿੱਤਾ ਇਕੱਲੇ ਹੀ ਪਾਕਿਸਤਾਨ ਆ ਗਏ ਔਰ ਔਰਤ ਜ਼ਾਤ ਹੋ ਕੇ ਇਕੱਲੇ ਪਾਕਿਸਤਾਨ ਆ ਗਏ ਮੈਂ ਕਹਿੰਨਾ ਪਰ ਉਹ ਸਾਗਰ ਨਾਲ ਹੀ ਅਖੀਰ ਹੀ ਆ ਜੀ ਹਾਂ ਤੇ ਇਸ ਤੋਂ ਵੱਧ ਦਲੇਰੀ ਹੋਰ ਹੋ ਨਹੀਂ ਸਕਦੀ ਜੀ ਹਾਂਜੀ ਇਹਨਾਂ ਕੋ ਆਪਾਂ ਪੁੱਛਣਾ ਵੀ ਇਹਨਾਂ ਨੇ ਇਹ ਕਦਮ ਜਿਹੜਾ ਇਹਨਾਂ ਦਲੇਰੀ ਵਾਲਾ ਕਿਵੇਂ ਚੱਕਿਆ ਇਹਨਾਂ ਨੂੰ ਮੋਟੀਵੇਟ ਕਿਨਾਂ ਨੇ ਕੀਤਾ ਔਰ ਪਾਕਿਸਤਾਨ ਚ ਇਹਨਾਂ ਦਾ ਆਉਣ ਦਾ ਮਕਸਦ ਕੀ ਸੀ ਉਹ ਸਾਰੀਆਂ ਆਪਾਂ ਇਹਨਾਂ ਨਾਲ ਗੱਲਾਂ ਕਰਨੀਆਂ ਜੀ ਪਹਿਲੇ ਤਾਂ ਵੈਲਕਮ ਕਰਦੇ ਹਾਂ ਜੀ ਤੁਸੀਂ ਪਾਕਿਸਤਾਨ ਆਏ ਇਕੱਲੇ ਇਹ ਉਹਨਾਂ ਲੋਕਾਂ ਲਈ ਵੀ ਇੱਕ ਬੜੀ ਮੋਟੀਵੇਸ਼ਨ ਉਹਨਾਂ ਨੂੰ ਮਿਲੂਗੀ ਜਿਹੜੇ ਆਉਣ ਤੋਂ ਡਰਦੇ ਆ ਹਾਂਜੀ ਹਾਂਜੀ ਬਿਲਕੁਲ ਮੇਰਾ ਮੋਟੀਵੇਸ਼ਨ ਸੀ ਆਪਣੇ ਡੈਡੀ ਨੂੰ ਡੈਲੀਗੇਟ ਕੀਤਾ ਉਹਨਾਂ ਦਾ ਇੱਕ ਸੁਪਨਾ ਸੀ ਕਿ ਮੈਂ ਆਪਣੇ ਪਿੰਡ ਜਾਣਾ ਉਹ ਪੂਰਾ ਨਹੀਂ ਹੋ ਸਕਿਆ ਬਾਕੀ ਇਹ ਕਿ ਕੱਲੇ ਆਉਣਾ ਇਹਦੇ ਵਿੱਚ ਬਹੁਤ ਵੱਡਾ ਹੱਕ ਮੇਰੇ ਹਸਬੰਦ ਤੇ ਮੇਰੇ ਬ੍ਰਦਰ ਦਾ ਹੈ ਜਿਨ੍ਹਾਂ ਨੇ ਮੋਟੀਵੇਟ ਕੀਤਾ ਕਿ ਕੋਈ ਨਹੀਂ ਤੂੰ ਜਾ ਬਾਕੀ ਮੈਨੂੰ ਇਹ ਪੂਰਾ ਭਰੋਸਾ ਸੀ ਕਿ ਇਹ ਸਾਡੇ ਬਹੁਤ ਬਹੁਤ ਅੱਛੇ ਬਹੁਤ ਰਿਸਪੈਕਟੇਬਲ ਆ ਮੈਂ ਸੁਨਿਆ ਸੀ ਬਟ ਜੋ ਮੈਂ ਆ ਕੇ ਦੇਖਿਆ ਉਹ ਸਪੀਚਲੈਸ ਮੇਰੇ ਕੋਲ ਵਰਡ ਸਾਰੇ ਥੱਲੇ ਆ ਕਿ ਜਿੰਨੀ ਮੇਰੀ ਰਿਸਪੈਕਟ ਹੋਈ ਜੋ ਮੈਨੂੰ ਟ੍ਰੀਟ ਕੀਤਾ ਪਹਿਲੇ ਲੈ ਕੇ ਇਮੀਗ੍ਰੇਸ਼ਨ ਤੋਂ ਲੈ ਕੇ ਅੱਜ ਤੱਕ ਮੇਰੇ ਸੀਆਫ ਤੱਕ ਬੈਸਟ ਆਵਾ ਮਾਈ ਟ੍ਰਿਪ ਇਮੀਗ੍ਰੇਸ਼ਨ ਵਾਲਿਆਂ ਦਾ ਰਵਈਆ ਕੈਸਾ ਸੀ ਬਹੁਤ ਵਧੀਆ ਵਿਦਨ 10 ਮਿੰਟ ਇੰਡੀਆ ਵਾਲਿਆਂ ਨੇ ਮੋਸਟ ਵੈਲਕਮ ਜਦੋਂ ਮੈਂ ਪਾਕਿਸਤਾਨ ਐਂਟਰ ਹੋਈ ਉਹਨਾਂ ਨੂੰ ਇੰਨੀ ਖੁਸ਼ੀ ਹੋਈ ਕਿ ਤੂੰ ਇਕੱਲੀ ਆਈ ਏ ਬਰੇਵ ਥਿਸ 댓 ਉਹਨਾਂ ਨੇ ਬੜੇ ਮੈਨੂੰ ਕਮੈਂਟ ਦਿੱਤੇ ਬਹੁਤ ਰਿਸਪੈਕਟ ਕੀਤੀ ਇਦਾਂ ਬਹੁਤ ਘੱਟ ਹੁੰਦਾ ਨਾ ਕਿ ਇਕੱਲੀ ਔਰਤ ਜਿਹੜੀ ਉਹ ਪਾਕਿਸਤਾਨ ਚ ਆਂਦੀ ਹੈ ਹਾਂਜੀ ਹਾਂਜੀ ਕਿਉਂਕਿ ਉਧਰ ਹਾਂ ਤਾਂ ਆਪਾਂ ਭਰਾ ਹੀ ਆ ਪਰ ਦੁਸ਼ਮਣ ਦੇਸ਼ ਦਾ ਵੀ ਦਰਜਾ ਕਿਤੇ ਨਾ ਕਿਤੇ ਮਿਲਿਆ ਹੈ ਹਾਂਜੀ ਹਾਂਜੀ ਬਟ ਜਿੱਦਾਂ ਅਸੀਂ ਆਪਣੇ ਦਾਦੀ ਜੀ ਕੋਲੋਂ ਡੈਡੀ ਜੀ ਕੋਲੋਂ ਤਾਇਆ ਜੀ ਭੂਆ ਜੀ ਕੋਲੋਂ ਸੁਣਿਆ ਸੀ ਉਸ ਹਿਸਾਬ ਨਾਲ ਮੈਨੂੰ ਪੂਰਾ 100% ਯਕੀਨ ਸੀ ਕਿ ਬਹੁਤ ਨਹੀਂ ਤੁਹਾਨੂੰ ਇਦਾਂ ਲੱਗਦਾ ਸੀ ਕਿ ਮੇਰੇ ਮਾਪਿਆਂ ਦਾ ਸ਼ਹਿਰ ਆ ਮਾਪਿਆਂ ਦਾ ਮੁੰਡਾ ਆ ਬਿਲਕੁਲ ਮੇਰੇ ਮਾਪਿਆਂ ਦਾ ਔਰ ਮੈਨੂੰ ਜਾ ਕੇ ਇਸ ਤਰ੍ਹਾਂ ਫੀਲ ਹੋਇਆ ਮੈਂ ਆਪਣੇ ਪਿੰਡਾਂ ਇੱਥੇ ਮੈਂ ਰਹਿਣਾ ਹੈ ਇਹ ਮੇਰਾ ਹੀ ਇਹ ਸਾਰਾ ਬਹੁਤ ਬਹੁਤ ਮੇਰੇ ਕੋਲ ਬਸ ਉਹੀ ਕਿ ਮੈਂ ਰਿਪੀਟ ਕਰਨੀ ਮੈਂ ਸਪੀਚਲੈਸ ਹਾਂ ਕਿਸੇ ਨੇ ਵੀ ਨਹੀਂ ਕਿਹਾ ਵੀ ਨਾ ਜਾਓ ਤੁਸੀਂ ਇਕੱਲੇ ਕਿਉਂ ਜਾ ਰਹੇ ਹੋ ਬਹੁਤ ਜਨਿਆਂ ਨੇ ਕਿਹਾ ਕਿ ਨਹੀਂ ਇਕੱਲੇ ਨਹੀਂ ਇਵਨ ਮੇਰੀ ਇੱਕ ਫਰੈਂਡ ਨੇ ਤਾਂ ਇਹ ਵੀ ਕਿਹਾ ਸੀ ਕਿ ਮੈਂ ਤੇਰੇ ਹਸਬੰਦ ਨੂੰ ਫੋਨ ਕਰਕੇ ਕਹਿਣਾ ਕਿ ਤੂੰ ਇਹਨੂੰ ਨਹੀਂ ਜਾਣ ਦਵੋ ਤੇ ਮੈਂ ਕਿਹਾ ਸੀ ਇਵਨ ਮੇਰੇ ਹਸਬੰਦ ਨੂੰ ਮੈਂ ਕਿਹਾ ਕਿ ਹੁਣ ਉੱਥੇ স্মੋਕ ਵੈਦਰ ਦੇ ਪ੍ਰੋਬਲਮ ਆ ਤੇ ਹੁਣ ਕਿਦਾਂ ਉਹ ਕਹਿੰਦੇ ਤੂੰ ਆਪਣਾ ਮਾਸਕ ਲਗਾ ਕੇ ਚਲੇ ਜਾ ਕੋਈ ਗੱਲ ਨਹੀਂ ਤੂੰ ਜਾ ਮੇਰੇ ਬ੍ਰਦਰ ਨੇ ਮੈਨੂੰ ਬਹੁਤ ਹੌਸਲਾ ਫਾਈ ਕੀਤਾ ਤੇ ਬਾਕੀ ਤੁਹਾਡੇ ਬਾਰੇ ਸਾਰਾ ਪਤਾ ਸੀ ਹਾਂਜੀ ਸਾਡੇ ਲਈ ਬੜੇ ਫਖਰ ਦੀ ਬਾਤ ਆ ਕਿ ਸਾਨੂੰ ਲੋਕ ਇਹ ਸਮਝਦੇ ਆਪ ਇਹਨਾਂ ਤੇ ਭਰੋਸਾ ਕੀਤਾ ਜਾ ਸਕਦਾ ਆ ਆਪਣੀ ਫੈਮਲੀ ਸਮਝ ਕੇ ਸਾਡੇ ਨਾਲ رابطہ ਕਰਕੇ ਆਂਦੇ ਆ ਔਰ ਅਸੀਂ ਵੀ ਕੋਸ਼ਿਸ਼ ਕਰੀਦੀ ਆ ਕਿ ਉਹਨਾਂ ਨੂੰ ਘਰ ਤਰ੍ਹਾਂ ਦਾ ਮਾਹੌਲ ਮਿਲੇ ਜਿਹਾਵੇ ਹਾਂਜੀ ਦਿੱਤਾ ਜਾਵੇ ਤਾਂ ਕਿ ਉਹਨਾਂ ਨੂੰ ਇਹ ਨਾ ਹੋਵੇ ਕਿ ਅਸੀਂ ਕਿਤੇ ਉਪਰੀ ਥਾਂ ਤੇ ਆਏ ਆ ਅੱਛਾ ਤੁਸੀਂ ਤੁਹਾਡਾ ਨਾਮ ਹਰਭਜਨ ਹੋਟੀ ਆ ਭਜਨ ਕੌਰ ਹੋਟੀ ਹਾਂਜੀ ਤੇ ਤੁਹਾਡੇ ਜਿਹੜੇ ਇਹ ਤਾਂ ਤੁਹਾਡੇ ਸਸਰਾਲ ਵਾਲੇ ਹੋਗੇ ਨਾ ਸਹੁਰੇ ਇਨ-ਲॉ ਹਾਂਜੀ ਤੁਹਾਡੇ ਮਾਪੇ ਜਿਹੜੇ ਉਹ ਕੌਣ ਸੀਗੇ ਹਾਂਜੀ ਮੇਰੇ ਮਾਪੇ ਤਾਂ ਭਾਂਡੇ ਚੱਕ ਇਹ ਤਹਿਸੀਲ ਮਤਲਬ ਕਿ ਜੱਟਾਂ ਚੋਂ ਕਿਹੜੀ ਕੋਚੀ ਨਾ ਜੱਟਾਂ ਚੋਂ ਚੀਮਾ ਹਾਂਜੀ ਚੀਮਾ ਹਾਂਜੀ ਹਾਂਜੀ ਸਹੀ ਅੱਛਾ ਹੁਣ ਤੁਸੀਂ ਆਪਣੀ ਜਰਨੀ ਦੱਸੋ ਕਿ ਤੁਸੀਂ ਇਰਾਦਾ ਬਣ ਗਿਆ ਵੀ ਪਾਕਿਸਤਾਨ ਆਪਾਂ ਜਾਣਾ ਆ ਹਾਂਜੀ ਉਸ ਤੋਂ ਬਾਅਦ ਤੁਸੀਂ ਫਿਰ ਸਿੱਧੇ ਇੰਡੀਆ ਐ ਹਾਂਜੀ ਮੈਂ ਇੰਡੀਆ ਆਈ ਇੰਡੀਆ ਤੋਂ 2 ਦਿਨ ਬਾਅਦ ਫਿਰ ਮੈਂ ਪਾਕਿਸਤਾਨ ਆ ਗਈ ਹਾਂਜੀ ਇੱਥੇ ਆ ਕੇ ਪਹਿਲਾਂ ਨਾਸਰ ਜੀ ਨੇ ਤੇ ਮੇਰੇ ਫਰੈਂਡ ਬਾਨੋ ਜੀ ਨੇ ਪਿਕ ਕੀਤਾ ਫਿਰ ਅਸੀਂ ਸਿੱਧੇ ਨਨਕਾਣਾ ਸਾਹਿਬ ਮੱਥਾ ਟੇਕਿਆ ਉਸ ਤੋਂ ਬਾਅਦ ਅਸੀਂ ਲਾਹੌਰ ਘੁੰਮਿਆ ਔਰ ਲਾਹੌਰ ਮੈਨੂੰ ਬਹੁਤ ਦਾ ਮੋਸਟ ਫੇਵਰੇਟ ਮੇਰਾ ਸਿਟੀ ਬਣ ਗਿਆ ਬਹੁਤ ਬਹੁਤ ਵਧੀਆ ਲਾਹੌਰ ਦਾ ਨੰਬਰ ਕਹਿੰਦੇ ਨਾ ਇਹਨੇ ਲਾਹੌਰ ਨਹੀਂ ਵੇਖਿਆ ਜੰਮਿਆ ਨਹੀਂ ਉਹ ਜੰਮਿਆ ਨਹੀਂ ਹਾਂਜੀ ਤੁਸੀਂ ਹੁਣ ਬਰਥਡੇ ਜਿਹੜੀ ਕਿਹੜੀ ਬਣਾਇਆ ਕਰਨੀ ਹੈ ਆਪਣੀ ਜਨਵਰੀ ਵਾਲੀ ਜਾਂ ਲਾਹੌਰ ਵਾਲੀ ਨਹੀਂ ਲਾਹੌਰ ਵਾਲੀ ਲਾਹੌਰ ਵਾਲੀ ਨਹੀਂ ਦੋ ਮਨਾ ਲਿਆ ਕਰ ਹਾਂਜੀ ਦੋ ਹਾਂਜੀ ਬਾਕੀ ਇਹ ਸਾਡੇ ਉਥੇ ਕਹਾਵਤ ਆ ਜੇ ਕੋਈ ਬਹੁਤ ਗੱਲਾਂ ਕਰੇ ਉਹਨੂੰ ਕਹਿ ਦਿੰਦੇ ਤੂੰ ਕਿਹੜਾ ਲਾਹੌਰੋਂ ਆਇਆ ਹੁਣ ਤੁਸੀਂ ਕਹਿ ਸਕਦੇ ਹੁਣ ਮੇਰਾ ਹੱਕ ਬਣਦਾ ਕਿ ਮੈਂ ਲਾਹੌਰ ਤੋਂ ਆਈ ਹਾਂ ਕਹਿ ਸਕਦੇ ਹਾਂਜੀ ਬਾਕੀ ਤੁਹਾਨੂੰ ਇਹ ਅਥਾਰਟੀ ਮਿਲ ਗਈ ਹੈ ਹਾਂ ਜੀ ਅਸੀਂ ਸ਼ਾਪਿੰਗ ਕੀਤੀ ਦੇਖ ਲਓ ਅਰਾ ਦੇ 9 9:00 ਤੱਕ ਜੀ ਜੀ ਵੈਰੀ ਸੇਫ ਵੈਰੀ ਰਿਸਪੈਕਟੇਬਲ ਪੀਪਲ ਸੀ ਅਸੀਂ ਜਿੱਦਾਂ ਖੜੀਆਂ ਸੀ ਇੱਕ এজੈਂਟਸ ਬੈਠੇ ਸੀ ਉੱਥੇ ਉਹ ਉੱਠ ਗਏ ਕਿ ਇਹਨਾਂ ਨੇ ਇਹ ਬੈਠਣਾ ਚਾਉਂਦੀਆਂ ਨੇ ਬਹੁਤ ਜਿੱਦਾਂ ਬਹੁਤ ਵਧੀਆ ਸੀ एवरीथिंग ਲਾਈਕ ਨਾਟ 100% 200% ਅਸਲ ਨਾ ਇਹ ਕੋਈ ਐਸਓਪੀ ਚੱਲੀਆਂ ਆ ਜਿਹਦੇ ਵਿੱਚ ਇਹਨਾਂ ਨੇ ਕੋਈ 8-9 ਤੱਕ ਟਾਈਮ ਰੱਖਿਆ ਹੈ ਵਰਨਾ ਤਾਂ ਲਾਹੌਰ ਸਾਰਾ ਕਿ ਇਹ ਕਹਿੰਦੇ ਇਹ ਦੇ ਨੀ ਰਾਤ ਨੂੰ ਚੜਦਾ ਆ ਸਾਰੀ ਰਾਤ ਹੀ ਤੁਹਾਨੂੰ ਇਸੇ ਤਰ੍ਹਾਂ ਲੋਕ ਫਿਰਦੇ ਤੁਰਦੇ ਖਾਂਦੇ ਖਰੀਦਦੇ ਨਜ਼ਰ ਆਣਗੇ ਤੇ ਅੱਛਾ ਕੋਈ ਐਸਾ ਬੰਦਾ ਵੀ ਹੈਗਾ ਜਿਹਨ ਨੂੰ ਤੁਸੀਂ ਨਾਂ ਦੱਸਿਆ ਹੋਵੇ ਪਾਕਿਸਤਾਨ ਆਣ ਬਾਰੇ ਵੀ ਮੈਂ ਹੁਣ ਜਿਹੜਾ ਕੱਢ ਕੇ ਆ ਕੇ ਦੱਸਣਾ ਇਹ ਨਹੀਂ ਵੈਸੇ ਤਕਰੀਬਨ ਸਾਰਿਆਂ ਨੂੰ ਪਤਾ ਸੀ ਬਟ ਇਹ ਸਾਰੇ ਸੋਚਦੇ ਸੀ ਕਿ ਨਹੀਂ ਤੈਨੂੰ ਨਹੀਂ ਕੱਲੀ ਨੂੰ ਜਾਣਾ ਚਾਹੀਦਾ ਇਹ ਵੈਸੇ ਸਾਰਿਆਂ ਨੂੰ ਪਤਾ ਹੈ ਫਿਰ ਇਹ ਕਹਿੰਦੇ ਸੀ ਜਦੋਂ ਤੂੰ ਵਾਪਸ ਆ ਗਈ ਨਾ ਵਾਗਾ ਬਾਰਡਰ ਤੋਂ ਉਸੇ ਟਾਈਮ ਸਾਨੂੰ ਫੋਨ ਕਰਦੀ ਸਾਨੂੰ ਯਕੀਨ ਹੋ ਜਾਏਗਾ ਤੂੰ ਵਾਪਸ ਆ ਗਈ ਹੈ ਹਾਂਜੀ ਅੱਛਾ ਤੁਸੀਂ ਅਪਡੇਟ ਤਾਂ ਕਰਦੇ ਰਹੇ ਹੋਣੇ ਆ ਵੀ ਫਲਾਨੀ ਜਗ੍ਹਾ ਜਾ ਰਹੇ ਆ ਆ ਰਹੇ ਆ ਉਹਨਾਂ ਦੀ ਕੀ ਐਕਸਾਈਟਮੈਂਟ ਸੀਗੀ ਬਹੁਤ ਮੇਰੀ ਫੈਮਿਲੀ ਦੀ ਐਕਸਾਈਟਮੈਂਟ ਬਹੁਤ ਜ਼ਿਆਦਾ ਸੀ ਸਪੈਸ਼ਲੀ ਮੇਰੇ ਬਰਾਦਰ ਦੀ ਉਹ ਮੈਨੂੰ 360 ਤੇ ਫਾਲੋ ਵੀ ਕਰਦਾ ਰਿਹਾ ਕਿ ਤੂੰ ਪਿੰਡ ਕਦੋਂ ਜਾਣਾ ਆਲਵੇਜ਼ ਪਿੰਡ ਪਿੰਡ ਦਾ ਉਹਨੂੰ ਬਹੁਤ ਸੀ ਮੇਰੀ ਸਿਸਟਰ ਨੂੰ ਮੇਰੇ ਕਾਜਨ ਜਿਹੜੇ ਸਾਰੇ ਅਸੀਂ ਬਾਹਰ ਹੀ ਰਹਿਣ ਫੋਰਨ ਕੰਟਰੀ 'ਚ ਹਾਂਜੀ ਸਭ ਦੇ ਟੈਕਸ ਫੋਨ ਤੇ ਬਹੁਤ ਉਹਨਾਂ ਨੂੰ ਇੱਕ ਕਹਿੰਦੇ ਸੀ ਤੂੰ ਹਿਸਟਰੀ ਬਣਾ ਕੇ ਆਉਣਾ ਕਿ ਅਸੀਂ ਫੈਮਿਲੀ ਵਿੱਚ ਮੈਂ ਫਰਸਟ ਲੇਡੀ ਹਾਂ ਜਿਹੜੀ ਆਪਣੇ ਦਾਦੀ ਜੀ ਦਾਦਾ ਜੀ ਦੇ ਪਿੰਡੋਂ ਆਈ ਹਾਂ ਅੱਛਾ ਇਹ ਤੇ ਹੋ ਗਿਆ ਤੁਹਾਡਾ ਆਉਣ ਦਾ ਹਾਂਜੀ ਸਿਲਸਿਲਾ ਅੰਗਰੇ ਆਪਾਂ ਚੱਕ ਜਿਹੜਾ ਸੀ ਪਾਡਾ ਚੱਕ ਤੁਸੀਂ ਕਹਿੰਦੇ ਸੀ ਹਾਲਪੁਰ ਡਸਕੇ ਕੋਲ ਸੀ ਤੁਹਾਨੂੰ ਲੈ ਕੇ ਵੀ ਗਏ ਹਾਂਜੀ ਹਾਂਜੀ ਉਹ ਪਿੰਡ ਜਦੋਂ ਆਪਾਂ ਗਏ ਆ ਉੱਥੇ ਤੁਹਾਨੂੰ ਜਿਹੜੀਆਂ ਚੀਜ਼ਾਂ ਦਸੀਆਂ ਸੀ ਬਜ਼ੁਰਗਾਂ ਨੇ ਉਹ ਦੇਖਣ ਨੂੰ ਮਿਲ ਗਈਆਂ ਬਿਲਕੁਲ ਮਿਲ ਗਈਆਂ ਮੈਨੂੰ ਮੇਰਾ ਘਰ ਮਿਲਿਆ ਦੇਖਣ ਨੂੰ ਉਹੀ ਡੋਰ ਮੇਰੇ ਦਾਦੀ ਜੀ ਦਾਦਾ ਜੀ ਨੇ ਜਿਹੜੀ ਬਣਾਈ ਸੀ ਉਹ ਘਰ ਥੋੜਾ ਚੇਂਜ ਹੋ ਗਿਆ ਬਟ ਬਾਹਰੋਂ ਤਸਵੀਰ ਉਹਦੀ ਸੇਮ ਸੀ ਹਾਂਜੀ ਉਹ ਫਿਰ ਦੂਸਰਾ ਜਿਹੜਾ ਸਾਡਾ ਡੇਰਾ ਸੀ ਹਵੇਲੀ ਉਹ ਮੈਨੂੰ ਜਗਾ ਮਿਲ ਗਈ ਜਿਸ ਤਰ੍ਹਾਂ ਮੇਰੇ ਡੈਡੀ ਦਾਦੀ ਜੀ ਨੇ ਦੱਸਿਆ ਸੀ ਤਾਇਆ ਜੀ ਨੇ ਸੇਮ ਉਸੇ ਤਰ੍ਹਾਂ ਸੀ ਦਰਗਾਹ ਜਿਹੜੀ ਲੱਗੇ ਸੀ ਡੈਡੀ ਜੀ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਅਸੀਂ ਜਦੋਂ ਖੇਡਦੇ ਖੇਡਦੇ ਬੱਚੇ ਦਰਗਾਹ ਚਲੇ ਜਾਈਦਾ ਸੀ ਉਹ ਮੇਰੇ ਲਈ ਇੱਕ ਬਹੁਤ ਵੱਡਾ ਜਿੱਤਾਂ ਹੋਇਆ ਕਿ ਮੈਂ ਦਰਗਾਹ ਤੇ ਜਾ ਕੇ ਸਾਰਾ ਜਾ ਕੇ ਮੈਂ ਆਪਣੇ ਡੈਡੀ ਦਾ ਡ੍ਰੀਮ ਕੰਪਲੀਟ ਕਰ ਦਿੱਤਾ ਬਾਕੀ ਮੇਰੇ ਵਿਲੇਜ ਪਿੰਡ ਵਾਲਿਆ ਪੀਪਲ ਨੇ ਇੰਨਾ ਮੇਰਾ ਰਿਸਪੈਕਟ ਕੀਤਾ ਇੰਨੀ ਇੱਜ਼ਤ ਦਿੱਤੀ ਕਿ ਮੇਰੇ ਕੋਲ ਮਰਦ ਨਹੀਂ ਉਹਨਾਂ ਲਈ ਕੋਈ ਵੀ ਉੱਥੇ ਜਦੋਂ ਤੁਸੀਂ ਗਏ ਪਿੰਡ ਦੇਖਿਆ ਹਵੇਲੀ ਦੇਖੀ ਆਪਣੇ ਮਰੱਬੇ ਗਏ ਦਰਗਾਹ ਤੇ ਵੀ ਗਏ ਹਾਂਜੀ ਉਹਨਾਂ ਸਾਰੀਆਂ ਚੀਜ਼ਾਂ ਚ ਕੋਈ ਚੀਜ਼ ਕੋਈ ਐਸਾ ਵਾਕਿਆ ਤੁਹਾਨੂੰ ਯਾਦ ਹੋਵੇ ਜਿਹੜਾ ਤੁਸੀਂ ਨਾ ਭੁੱਲ ਸਕੋ ਜਦੋਂ ਮੈਂ ਐਂਟਰ ਹੀ ਹੋਈਆਂ ਆਪਣੇ ਪਿੰਡ ਵਿੱਚ ਮੇਰਾ ਵੈਲਕਮ ਕੀਤਾ ਸਾਰੇ ਮੇਰੇ ਤਾਏ ਚਾਚੇ ਖੜੇ ਹੋ ਕੇ ਮੇਰੇ ਚਾਚੀਆਂ ਤਾਈਆਂ ਮੇਰੀਆਂ ਭੈਣਾਂ ਪਰਜਾਈਆਂ ਨੇ ਜੋ ਮੇਰੇ ਫੁੱਲਾਂ ਦੀ ਵਰਸ਼ਾ ਕੀਤੀ ਉਹ ਮੇਰਾ ਬੈਸਟ ਮੂਮੈਂਟ ਸੀ ਉਹ ਫਸਟ ਇਮਪ੍ਰੈਸ਼ਨ ਹਾਂ ਜੀ ਹਾਂ ਜੀ ਹਾਂ ਜੀ ਉਹ ਪਿੰਡ ਦੇ ਲਾਗੇ ਹਿੰਦੀਆਂ ਲੜਕੀ ਜਿਹੜੀ ਅਕੇਲੀ ਪਹੁੰਚੀ ਪਾਕਿਸਤਾਨ ਦੇ ਵਿੱਚ ਤੇ ਇੱਥੇ ਸਪੈਸ਼ਲੀ ਉਹ ਆਪਣੇ ਜਿਹੜੇ ਫਾਦਰ ਨੇ ਤੇ ਉਹਨਾਂ ਦਾ ਜਿਹੜਾ ਉਸ ਟਾਈਮ ਤੇ ਉੱਥੇ ਕਾਰ ਸੀ ਉਹਦਾ ਵਿਜ਼ਿਟ ਕਰਨੇ ਕਰਨ ਆਏ ਤੇ ਉਹਨਾਂ ਨੇ ਇੱਕ ਹਿਸਟਰੀ ਜਿਹੜੀ ਕ੍ਰੀਏਟ ਕਰ ਦਿੱਤੀ ਬਹੁਤ ਬਹੁਤ ਜ਼ਿਆਦਾ ਇਮੋਸ਼ਨਲ ਲੱਗਦੇ ਪਏ ਸਨ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ ਪਾਕਿਸਤਾਨੀਆਂ ਦੀ ਕਿ ਪਾਕਿਸਤਾਨੀ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਵੀਆਈਪੀ ਪ੍ਰੋਟੋਕੋਲ ਲੱਗਿਆ ਹਰ ਜਗ੍ਹਾ ਨਾਲ ਨੂੰ ਰਿਸਪੈਕਟ ਲੱਭੀ ਹਰ ਜਗ੍ਹਾ ਪਿਆਰ ਲੱਭਿਆ ਤੇ ਇੰਨਾ ਸਾਰਾ ਪਿਆਰ ਇੰਨੀ ਸਾਰੀ ਮੁਹੱਬਤ ਵੇਖ ਕੇ ਕਾਫੀ ਇਮੋਸ਼ਨਲ ਵੀ ਹੋਏ ਨਜ਼ਰ ਆਇਆ ਤੇ ਇਹ ਵੀਡੀਓ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਇਹ ਅਤੀ ਵੀਡੀਓ ਹੈ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਹੈ ਐਥੇ ਅਗਰ ਤੁਸੀਂ ਮੇਰੀ ਵੀਡੀਓ ਨੂੰ ਹਜ਼ਾਰ ਲਾਈਕਸ ਦੇ ਦਿੰਦੇ ਹੋ ਤੇ ਆਦਾ ਪਾਰਟ 2 ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੁਹਾਡੇ ਨਾਲ ਵੇਖਾਂਗੇ ਅੱਗੇ ਵੇਖਾਂਗੇ ਕਿ ਇਹਨਾਂ ਨੇ ਕੀ ਸਟੋਰੀ ਸੁਣਾਈ ਅੱਗੇ ਕੀ ਹੋਇਆ ਤੇ ਵੀਡੀਓ ਨੂੰ لازمی ਲਾਈਕ ਤੇ ਸ਼ੇਅਰ ਤੁਸੀਂ لازمی لازمی ਕਰਨਾ ਹੈ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਹੈ ਅੱਜ ਇਹ ਵੀਡੀਓ ਨੂੰ ਇੱਥੇ ਮੁਕਾਵਾਂਗੇ ਤੁਹਾਡੇ ਨਾਲ ਫਿਰ ਤੁਮਹਲਾ ਕਾਤ ਹੁੰਦੀ